ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਵਿਹਲਾ ਸੀ, ਮੇਰੇ ਪੇਪਰ ਚੱਲ ਰਹੇ ਆ, ਅੱਜ ਮੈਨੂੰ ਛੁੱਟੀ ਵੀ ਸੀ। ਮੈਂ ਤੁਹਾਨੂੰ ਪਿਛਲੇ ਬਲੌਗ 'ਚ ਕਿਹਾ ਵੀ ਸੀਗਾ ਵੀ ਮੈਂ ਤੁਹਾਨੂੰ ਰੈ- ਆਪਦੇ ਦੋਸਤ ਦਿਖਾਊਂਗਾ ਰੈਬਿਟ। ਆਹ ਨੇ ਜੀ ਮੇਰੇ ਦੋਸਤ। ਇਹ ਇੱਕ ਦਾ ਨਾਮ ਮੋਟੂ, ਇੱਕ ਦਾ ਆਹ ਦੇਖੋ ਜੀ, ਦੋਨੇ ਚਿੱਟੇ ਆ ਜੀ। ਇਹਨਾਂ ਦਾ ਨਾਮ ਆ ਜੀ ਅਹ Motu patlu. ਇੱਕ ਦਾ ਨਾਮ ਮੋਟੂ, ਇੱਕ ਦਾ ਨਾਮ ਪਤਲੂ। ਆਹ ਹੈ ਜੀ ਮੋਟੂ, ਆਹ ਹੈਗਾ ਜੀ ਪਤਲੂ। ਪ- ਪਤਲੂ ਬਾਹਲਾ ਭੱਜਦਾ, ਮੋਟੂ ਤਾਂ ਬਸ ਟਿਕ ਕੇ ਰਹਿ ਜਾਂਦਾ ਗਾ। ਆਪਾਂ ਰਾਤ ਨੂੰ ਜੀ ਅਸੀਂ ਸੌਂਦੇ ਹੁੰਦੇ ਹਾਂ ਜਦੋਂ, ਐ ਭੱਜਦੇ ਫਿਰਦੇ ਹੁੰਦੇ ਆ ਇਹ ਵਿਹੜੇ 'ਚ ਸਾਡੇ 'ਚ, ਜਾਂ ਫਿਰ ਇੱਥੇ ਘਾਹ ਤੇ ਆ ਜਾਂਦੇ ਆ, ਘਾਹ ਖਾਂਦੇ ਰਹਿੰਦੇ ਆ। ਆਹ ਦੇਖੋ। ਇਹ ਪਤਲੂ ਹੈ ਜੀ, ਉਹ ਦੂਜਾ ਮੋਟੂ ਹੈ। ਇਹ ਜੀ ਮੋਟੂ ਆ, ਉਹ ਦੂਜਾ ਪਤਲੂ ਆ, ਫੇਰ ਭੱਜ ਗਿਆ। ਇਹਨਾਂ ਦੋਨਾਂ ਨੂੰ ਜ਼ਿਆਦਾਤਰ ਹਰਿਆਣੀ ਪਸੰਦ ਆ ਖਾਣ ਵਾਸਤੇ। ਹੁਣ ਆਪਾਂ ਮਿਲਾਂਗੇ ਅਗਲੇ ਬਲੌਗ 'ਚ ਸੰਡੇ ਨੂੰ, ਕਿਉਂ ਛੁੱਟੀਆਂ ਹੁਣ ਉਹ ਪੇਪਰ ਹੋਈ ਜਾਂਦੇ ਆ ਮੇਰੇ, ਇਸ ਲਈ ਇੱਕ ਦੋ ਹੀ ਛੁੱਟੀਆਂ ਹੁੰਦੀਆਂ ਨੇ। ਬਾਏ ਬਾਏ ਦੋਸਤੋ। ਇੱਕ ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਇੱਕ ਬੈਲ ਵਾਲਾ ਬਟਨ ਦਬਾ ਦਿਓ, ਨਾਲੇ ਲਾਈਕ ਤੇ ਕਮੈਂਟ ਕਰ ਦਿਆ ਕਰੋ।